ਆਹ ਤਸਵੀਰ ਜਿਹੜੀ ਹੈ, ਐਸੀ ਖੂਬਸੂਰਤ ਤਸਵੀਰ ਜਿਹੜੀ ਦਿਖਾਉਣੀ ਸੰਗਤ ਵਾਸਤੇ ਬਹੁਤ ਜ਼ਰੂਰੀ ਹੈ, ਕਿਉਂਕਿ ਸਾਡੀ ਪਨੀਰੀ ਨੂੰ ਸੰਭਾਲਣਾ ਜਿਹੜਾ ਵਾ ਉਹ ਬਹੁਤ ਹੀ ਅ, ਇੱਕ ਵਧੀਆ ਤਰੀਕਾ ਹੈ ਘਰ ਘਰ ਜਾ ਕੇ ਪ੍ਰਚਾਰ ਕਰਨ ਦਾ। ਤੁਹਾਨੂੰ ਕਿੰਨਾ ਚਿਰ ਹੋ ਗਿਆ Amrit ਛਕਿਆ ਨੂੰ?
ਮੈਨੂੰ ਚਾਰ ਤੋਂ ਪੰਜ ਸਾਲ ਹੋ ਗਏ ਜੀ।
ਚਾਰ ਪੰਜ ਸਾਲ ਹੋ ਗਏ, ਮਤਲਬ ਛੋਟੀ ਉਮਰ 'ਚ ਹੀ ਤੁਸੀਂ ਛਕ ਲਿਆ।
ਹਾਂਜੀ। ਹਾਂਜੀ ਹਾਂਜੀ ਛੋਟੀ ਉਮਰ।
ਅੱਛਾ, Amrit ਛਕਣ ਤੋਂ ਬਾਅਦ ਕੋਈ ਮੁਸ਼ਕਲ ਤਾਂ ਨਹੀਂ ਆਈ ਤੁਹਾਨੂੰ?
ਨਾ ਜੀ, ਕੋਈ ਮੁਸ਼ਕਿਲ ਨਹੀਂ ਆਈ, ਸਗੋਂ ਜੀਵਨ ਹੋਰ ਵਧੀਆ ਹੋ ਗਿਆ ਉਹਦੇ ਨਾਲ।
ਜੀਵਨ ਹੋਰ ਵਧੀਆ ਹੋ ਗਿਆ।
ਹਾਂਜੀ ਹਾਂਜੀ।
ਸਾਰੇ ਗੁਰੂ ਵਾਲੇ ਬਣੋ ਤੇ ਨਾਲ Amrit ਛਕਣਾ ਚਾਹੀਦਾ ਸਾਰਿਆਂ ਨੂੰ।
Amrit ਛਕਣਾ ਚਾਹੀਦਾ। ਕੋਈ ਮੁਸ਼ਕਲਾਂ ਤਾਂ ਨਹੀਂ ਆ ਰਹੀਆਂ ਤੁਹਾਨੂੰ?
ਨਹੀਂ ਨਹੀਂ।
ਕੋਈ ਪੜ੍ਹਨ ਦੇ ਵਿੱਚ, ਕੋਈ ਕੇਸਾਂ ਸਾਂਭਣ ਦੇ ਵਿੱਚ ਜਾਂ ਦਸਤਾਰ ਸਜਾਉਣ ਵਿੱਚ?
ਨਹੀਂ ਨਹੀਂ, ਕੋਈ ਮੁਸ਼ਕਲ ਨਹੀਂ।
ਬਾਬਾ ਜੀ ਪੂਰੀ ਮਦਦ ਕਰਦੇ ਆ, ਦਸਤਾਰ ਦੀ ਲੋੜ ਪਵੇ ਜਾਂ ਹੋਰ ਕੁਛ?
ਹਾਂਜੀ ਹਾਂਜੀ, ਬਹੁਤ ਕਰਦੇ ਨੇ।
ਲਗਾਤਾਰ ਪਿੰਡਾਂ ਦੇ ਵਿੱਚ ਅਨਾਉਂਸਮੈਂਟ ਹੋਈਆਂ, ਸਕੂਲਾਂ ਦੇ ਵਿੱਚ ਸਿੱਖ ਸੰਗਤ ਨੂੰ ਅ, ਸਿੱਖ ਸਕੂਲਾਂ ਦੇ ਵਿੱਚ ਜਾ ਕੇ ਪ੍ਰਿੰਸੀਪਲ, ਸਕੂਲ ਅਧਿਆਪਕ ਜਿਹੜੇ ਨੇ ਉਹਨਾਂ ਨੂੰ ਐਪਲੀਕੇਸ਼ਨ ਦਿੱਤੀਆਂ।
ਹੂੰ। ਹੂੰ।
ਸੋ ਇਹ ਬਕਾਇਦਾ ਇੱਕ ਤਿਆਰੀ, ਕਿਸੇ ਨੂੰ ਕੋਈ ਜ਼ਬਰਦਸਤੀ ਨਹੀਂ, ਬੜੇ ਪਿਆਰ ਦੇ ਨਾਲ ਜਾ ਕੇ ਬੇਨਤੀ ਕੀਤੀ ਜਾ ਰਹੀ ਹੈ ਤੇ ਸਿੱਖ ਸੰਗਤ ਦਾ ਚੰਗਾ ਰਿਸਪਾਂਸ ਮਿਲ ਰਿਹਾ ਹੈ ਜੀ।
ਹੂੰ। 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 ਹੂੰ।
ਅਜੀਬ ਵੀ ਲੱਗਦਾ ਕਈ ਵਾਰੀ ਵੀ ਯਾਰ ਏਡੀ ਵੱਡੀ ਦਾਤ ਗੁਰੂ ਨੇ ਪੰਜ ਸਿੰਘਾਂ ਨੂੰ ਸਿਰ ਲੈ ਕੇ ਦਿੱਤੀ ਹੋਵੇ ਤੇ ਜੇ ਅਸੀਂ ਘਰ ਘਰ ਜਾ ਕੇ Amrit ਛਕੋ ਤੇ ਅਜੀਬ ਲੱਗਦਾ ਹੈ, ਸਾਨੂੰ ਫੀਲ ਹੁੰਦਾ ਇਸ ਤਰ੍ਹਾਂ, ਪਰ ਲੋਕ ਹੀ ਸੌਂ ਗਏ ਇੰਨੇ।
ਹਾਂ। ਹਾਂ। ਬਿਲਕੁਲ। ਹਾਂ। Amrit ਛਕਣਾ ਇੰਨਾ ਜ਼ਿਆਦਾ ਜ਼ਰੂਰੀ ਹੁੰਦਾ ਤੇ ਗੁਰੂ ਸਾਹਿਬ ਗੁਰਬਾਣੀ 'ਚ ਲਿਖ ਦਿੰਦੇ ਵੀ ਹਰ ਇੱਕ ਨੂੰ Amrit ਛਕਣਾ ਜ਼ਰੂਰੀ ਹੈ। ਜੇ ਕੇਸਾਧਾਰੀ ਹੋਣਾ ਜ਼ਰੂਰੀ ਹੁੰਦਾ ਤੇ ਗੁਰੂ ਸਾਹਿਬ ਲਿਖ ਦਿੰਦੇ ਵੀ ਇਹ ਕੇਸਾਧਾਰੀ ਹਰ ਇੱਕ ਨੂੰ ਹੋਣਾ ਜ਼ਰੂਰੀ ਹੈ। ਇੱਕ ਦੋ ਵੀਡੀਓ ਮੈਂ ਵੀ ਦੇਖੀਆਂ, ਤੁਸੀਂ ਵੀ ਦੇਖੀਆਂ ਹੋਣਗੀਆਂ, ਉਹਨਾਂ ਨੂੰ ਕੀ ਜਵਾਬ ਦੋਗੇ?
ਬਿਲਕੁਲ ਜੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ ਵਿੱਚ ਕੇਸਾਂ ਦਾ ਵੀ ਜ਼ਿਕਰ ਹੈ, Amrit ਦਾ ਵੀ ਜ਼ਿਕਰ ਹੈ।
ਹੂੰ। ਹੂੰ।
ਬਿਨਾਂ ਕਿਸੇ ਸ਼ੱਕ ਤੋਂ Amrit ਵੱਖ-ਵੱਖ ਅਰਥਾਂ ਦੇ ਵਿੱਚ ਆਇਆ ਹੈ।
ਹੂੰ ਹੂੰ ਹੂੰ।
ਤੇ ਇੱਕ ਹੈਗਾ ਜੀ ਗੁਰਬਾਣੀ ਦਾ ਕਨਸੈਪਟ, ਗੁਰਬਾਣੀ ਦੀ ਵਿਚਾਰ, ਜਿਸ ਨੂੰ ਅਸੀਂ ਪੜ੍ਹਨਾ ਹੈ, ਸੁਣਨਾ ਹੈ, ਆਪਣੇ ਜੀਵਨ ਦੇ ਵਿੱਚ ਲਾਗੂ ਕਰਨਾ ਹੈ।
ਜੀ। ਜੀ। ਬਿਲਕੁਲ।
ਇਸ ਤੋਂ ਇਲਾਵਾ ਕੁਝ ਸਾਡੇ ਕੌਮੀ ਕਨਸੈਪਟ ਹੈਗੇ ਹਨ, ਕੌਮੀ ਵਿਧਾਨ ਆ ਸਾਡੇ, ਕੁਝ ਸਾਡੇ ਇਤਿਹਾਸ ਦੇ ਵਿੱਚੋਂ ਪ੍ਰੇਰਨਾ ਸਰੋਤ, ਇਤਿਹਾਸ ਦੀਆਂ ਸਾਖੀਆਂ, ਇਤਿਹਾਸਕ ਪਹਿਲੂ ਜਿਹੜੇ ਆ, ਉਹਨਾਂ ਨੂੰ ਵੀ ਦਰਕਿਨਾਰ ਨਹੀਂ ਕੀਤਾ ਜਾ ਸਕਦਾ।
ਹੂੰ। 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 ਬਿਲਕੁਲ।
ਸੋ ਅਸੀਂ ਸਿੱਖ ਸੰਗਤ ਨੂੰ ਨਾਲ ਨਾਲ ਜਿੱਥੇ ਬਾਹਰੀ ਕੇਸਾਧਾਰੀ ਹੋਣ ਦੀ ਪ੍ਰੇਰਨਾ ਕਰ ਰਹੇ ਹਾਂ, ਖੰਡੇ ਬਾਟੇ ਦੀ ਪੌਲ ਛਕਣ ਦੇ ਲਈ ਉਹਨਾਂ ਨੂੰ ਬੇਨਤੀ ਕੀਤੀ ਜਾ ਰਹੀ ਹੈ, ਨਾਲ ਨਾਲ ਉਹਨਾਂ ਨੂੰ ਇਹ ਵੀ ਦੱਸਿਆ ਜਾ ਰਿਹਾ ਹੈ ਕਿ Amrit ਛਕ ਲੈਣ ਤੋਂ ਬਾਅਦ ਅਸੀਂ ਇੱਥੇ ਖਲੋਣਾ ਨਹੀਂ ਹੈ, ਰੁਕਣਾ ਨਹੀਂ ਹੈ, ਗੁਰਬਾਣੀ ਅਨੁਸਾਰ ਆਪਣਾ ਜੀਵਨ ਵੀ ਜਿਊਣਾ ਹੈ।
ਹੂੰ। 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 ਜੀਣਾ, ਬਿਲਕੁਲ।
ਜਦੋਂ ਅਸੀਂ ਗੁਰਬਾਣੀ ਪੜ੍ਹਦੇ ਹਾਂ ਤਾਂ ਆਹ ਜੋ ਬੇਬੁਨਿਆਦ ਸਵਾਲ ਕੀਤੇ ਜਾਂਦੇ ਨੇ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ ਕੇਸਾਂ ਦੀ ਗੱਲ ਨਹੀਂ ਆਈ, ਬਿਲਕੁਲ ਆਈ ਹੈ ਜੀ ਗੱਲ।
ਉਹ ਜ਼ਿਆਦਾ ਜ਼ਰੂਰੀ ਹੈ। ਹੂੰ।
ਜਦੋਂ ਅਸੀਂ ਗੁਰਬਾਣੀ ਪੜ੍ਹਦੇ ਹਾਂ ਉਦੋਂ ਸਾਰੀ ਇਸ ਗੱਲ ਦਾ ਸਾਨੂੰ ਗਿਆਨ ਹੋ ਜਾਂਦਾ ਹੈ।
ਹੂੰ। ਹੂੰ।
ਸਿੱਖ ਸੰਗਤ ਨੂੰ ਨਾਲ ਇਹ ਵੀ ਬੇਨਤੀ ਕੀਤੀ ਜਾ ਰਹੀ ਹੈ ਕਿ Amrit ਛਕਣ ਤੋਂ ਬਾਅਦ ਅਸੀਂ ਗੁਰਬਾਣੀ ਦਾ Amrit ਵੀ ਪੀਣਾ ਹੈ।
ਹੂੰ, ਬਿਲਕੁਲ।
ਪਾਤਸ਼ਾਹ ਜੀ ਨੇ ਆਖਿਆ, Amrit ਨਾਮ ਪਰਮੇਸ਼ਰ ਤੇਰਾ, ਜੋ ਸਿਮਰੇ ਸੋ ਜੀਵੇ, ਗੁਰ ਕਾ ਸ਼ਬਦ Amrit ਹੈ ਜਿਤ ਪੀਤੇ ਤਿਖ ਜਾਏ।
ਹੂੰ। ਹੂੰ।
ਸੋ ਅ, ਪਿੱਛੇ ਵੀ ਅ, ਜਿਵੇਂ ਤੁਸੀਂ ਸਵਾਲ ਕਰ ਰਹੇ ਸੀ ਕਿ ਸਿੱਖ ਸੰਗਤ ਦੀ ਤਿਆਰੀ ਹੋਣੀ ਚਾਹੀਦੀ ਹੈ ਪਹਿਲਾਂ Amrit ਛਕਣ ਤੋਂ ਪਹਿਲਾਂ, ਤੋ ਵੀਰ ਜੀ, ਇਹ ਜਿਹੜਾ ਪ੍ਰੋਗਰਾਮ ਉਲੀਕਿਆ ਗਿਆ ਹੈ, ਬਾਈ ਤਰੀਕ ਨੂੰ ਅੰਮ੍ਰਿਤ ਸੰਚਾਰ ਹੋਣਾ ਹੈ, ਇਹਦੀ ਤਿਆਰੀ ਪਿਛਲੇ ਤਿੰਨ ਮਹੀਨਿਆਂ ਤੋਂ ਅਸੀਂ ਕਰ ਰਹੇ ਹਾਂ ਜੀ।
ਹਾਂ, ਬਿਲਕੁਲ। ਹਾਂ। ਹੂੰ ਚੱਲ ਰਹੀ ਹੈ, ਠੀਕ ਹੈ।
ਗੁਰਦੁਆਰਾ ਸਾਹਿਬ ਸਮਾਗਮਾਂ ਦੇ ਵਿੱਚ ਕਥਾ ਵਿਚਾਰ ਸਿੱਖ ਪ੍ਰਚਾਰਕ ਵੀਰਾਂ ਨੇ ਜਾ ਕੇ ਸਿੱਖ ਸੰਗਤ ਨੂੰ ਸੁਚੇਤ ਕੀਤਾ।
ਹੂੰ ਹੂੰ
ਲਗਾਤਾਰ ਪਿੰਡਾਂ ਦੇ ਵਿੱਚ ਅਨਾਉਂਸਮੈਂਟ ਹੋਈਆਂ, ਸਕੂਲਾਂ ਦੇ ਵਿੱਚ ਸਿੱਖ ਸੰਗਤ ਨੂੰ ਸਿੱਖ ਸਕੂਲਾਂ ਦੇ ਵਿੱਚ ਜਾ ਕੇ ਪ੍ਰਿੰਸੀਪਲ ਸਕੂਲ ਅਧਿਆਪਕ ਜਿਹੜੇ ਨੇ ਉਹਨਾਂ ਨੂੰ ਐਪਲੀਕੇਸ਼ਨ ਦਿੱਤੀਆਂ।
ਹੂੰ ਹੂੰ
ਸੋ ਇਹ ਬਕਾਇਦਾ ਇੱਕ ਤਿਆਰੀ, ਕਿਸੇ ਨੂੰ ਕੋਈ ਜ਼ਬਰਦਸਤੀ ਨਹੀਂ, ਬੜੇ ਪਿਆਰ ਦੇ ਨਾਲ ਜਾ ਕੇ ਬੇਨਤੀ ਕੀਤੀ ਜਾ ਰਹੀ ਹੈ ਤੇ ਸਿੱਖ ਸੰਗਤ ਦਾ ਚੰਗਾ ਰਿਸਪਾਂਸ ਮਿਲ ਰਿਹਾ ਹੈ ਜੀ।
ਹੂੰ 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 ਹੂੰ
ਉਹਦੇ ਵਿੱਚ ਦੇਖਦੇ ਹਾਂ ਹੁਣ ਬਾਈ ਤਰੀਕ ਨੂੰ ਜਿਹੜਾ ਅੰਮ੍ਰਿਤ ਸੰਚਾਰ ਹੋ ਰਿਹਾ, ਕਿੰਨੀ ਕੁ ਸੰਗਤ ਸ਼ਮੂਲੀਅਤ ਕਰਦੀ ਹੈ।
ਕੋਈ ਗੱਲ ਜਿਹੜੀ ਰਹਿ ਗਈ ਹੋਵੇ, ਜਿਹੜੀ ਮੈਨੂੰ ਤੁਹਾਨੂੰ ਲੱਗਦਾ ਜਾਂ ਮੈਂ ਸਵਾਲ ਨਾ ਕਰ ਸਕਿਆ ਜਾਂ ਤੁਹਾਡੇ ਮਨ 'ਚ ਹੋਵੇ?
ਸਾਨੂੰ ਇਹੋ ਹੀ ਹੈ ਕਿ ਦੇਖੋ ਸੰਗਤ ਜੀ, ਵੱਧ ਤੋਂ ਵੱਧ ਸਾਨੂੰ ਖੰਡੇ ਬਾਟੇ ਦੀ ਪੌਲ ਛਕਣੀ ਚਾਹੀਦੀ ਹੈ।
ਹੂੰ
ਖੰਡੇ ਬਾਟੇ ਦੀ ਪੌਲ ਜਦੋਂ ਅਸੀਂ ਛਕਦੇ ਹਾਂ ਤਾਂ ਇਸ ਤੋਂ ਇਲਾਵਾ ਸਾਡੇ ਕੁਝ ਹੋਰ ਵੀ ਰੁਝਾਨ ਨੇ। ਮੇਨ ਜਿਹੜੀ ਮੁੱਖ ਬੇਨਤੀ ਹੈ, ਜਿਹੜੀ ਗੱਲ ਹੈ ਧਿਆਨ ਦੇਣ ਯੋਗ, ਕਿ ਖੰਡੇ ਬਾਟੇ ਦੀ ਪਹੁਲ ਦੇ ਪਰਥਾਏ ਬੜੇ ਸ਼ੰਕੇ ਨੇ ਸਿੱਖ ਸੰਗਤ ਦੇ ਮਨ ਦੇ ਵਿੱਚ ਕਿ ਰਹਿਤ ਸ਼ਾਇਦ ਸਾਡੇ ਤੋਂ ਨਾ ਰੱਖੀ ਜਾਵੇ, ਬੜਾ ਔਖਾ ਜੋ ਜੋ ਖੰਡੇ ਬਾਟੇ ਦੀ ਪੌਲ ਦੀ ਵਿਆਖਿਆ ਕੀਤੀ ਜਾਂਦੀ ਹੈ ਆਮ ਤੌਰ ਤੇ।
ਹੂੰ ਹੂੰ ਹਾਂ ਹਾਂ ਬਿਲਕੁਲ। ਹੂੰ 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 ਹੂੰ
ਸੋ ਬੜੇ ਭੁਲੇਖੇ ਨੇ ਸਾਡੇ ਵੀਰ। ਜਦੋਂ ਅਸੀਂ ਘਰ ਘਰ ਜਾ ਕੇ ਬੇਨਤੀ ਕਰ ਰਹੇ ਹਾਂ ਤਾਂ ਉਹਨਾਂ ਨੂੰ ਦੱਸਿਆ ਜਾਂਦਾ ਹੈ ਕਿ ਇਹਦੇ ਵਿੱਚ ਕੋਈ ਡਰਨ ਵਾਲੀ ਗੱਲ ਨਹੀਂ ਹੈ।
ਬਿਲਕੁਲ।
ਜਿਨ੍ਹਾਂ ਨੇ ਅੱਜ ਤੱਕ ਖੰਡੇ ਬਾਟੇ ਦੀ ਪੌਲ ਛਕੀ, ਉਹ ਵੀ ਇਸੇ ਸਮਾਜ ਦੇ ਵਿੱਚ ਰਹਿ ਰਹੇ ਨੇ ਤੇ ਐਡੀ ਵੀ ਕੋਈ ਵੱਡੀ ਜਾਂ ਔਖੀ ਗੱਲ ਨਹੀਂ ਹੈ।
ਜੀ ਜੀ ਹੂੰ
ਜਦੋਂ ਅਸੀਂ ਇਸ ਪਾਸੇ ਤੁਰਾਂਗੇ ਤਾਂ ਫਿਰ ਸਾਨੂੰ ਰਹਿਤ ਰੱਖਣੀ ਵੀ ਆ ਜਾਵੇਗੀ।
ਹੂੰ
ਬੇਬੁਨਿਆਦ ਜੋ ਭੁਲੇਖੇ ਇਸ ਕਨਸੈਪਟ ਦੇ ਨਾਲ ਜੋੜੇ ਗਏ ਨੇ, ਉਹਨਾਂ ਤੋਂ ਹੀ ਸਿੱਖ ਸੰਗਤ ਨੂੰ ਸੁਚੇਤ ਕੀਤਾ ਜਾ ਰਿਹਾ, ਦੱਸਿਆ ਜਾ ਰਿਹਾ ਹੈ ਕਿ ਐਡੀ ਵੀ ਕੋਈ ਡਰਨ ਵਾਲੀ ਗੱਲ ਨਹੀਂ ਹੈ।
ਹੂੰ ਜੀ ਜੀ ਜੀ, ਬਹੁਤ ਬਹੁਤ ਧੰਨਵਾਦ ਗੱਲਬਾਤ ਕਰਨ ਲਈ। ਲਾਸਟ ਕਮੈਂਟ ਜੀ।
ਹਾਂਜੀ, ਮੈਂ ਸਮੁੱਚੇ ਸਿੱਖ ਜਗਤ ਨੂੰ ਇੱਕ ਬੇਨਤੀ ਕਰਨਾ ਚਾਹਾਂਗਾ। ਪਹਿਲੀ ਗੱਲ, ਅਸੀਂ ਪੰਜਾਬ ਦੇ ਬਾਸ਼ਿੰਦੇ ਹਾਂ ਤੇ ਪੰਜਾਬ ਦੇ ਬਾਸ਼ਿੰਦਿਆਂ ਨੂੰ ਇਹ ਕਹਿਣ ਦੀ ਲੋੜ ਨਹੀਂ ਪੈਣੀ ਚਾਹੀਦੀ ਵੀ ਭਾਈ ਤੁਸੀਂ ਖੰਡੇ ਬਾਟੇ ਦੀ ਪੌਲ ਲਓ।
ਹੂੰ
ਇਹ ਸਾਡਾ ਮੁੱਢਲਾ ਫਰਜ਼ ਆ, ਇਹ ਸਾਡੀ ਆਇਡੈਂਟੀਟੀ ਆ।
ਹੂੰ ਹੂੰ
ਪੰਜ ਕਕਾਰਾਂ ਨੂੰ ਧਾਰਨ ਕਰਨ ਤੋਂ ਬਿਨਾਂ ਅਸੀਂ ਗੁਰੂ ਦੇ ਸਿੱਖ ਨਹੀਂ ਅਖਵਾ ਸਕਦੇ।
ਹੂੰ
ਜਿੱਦਾਂ ਜਨੇਊ ਪਹਿਨਣ ਤੋਂ ਬਿਨਾਂ ਇੱਕ ਹਿੰਦੂ ਜਿਹੜਾ ਹਿੰਦੂ ਨਹੀਂ ਅਖਵਾ ਸਕਦਾ, ਸੁਣਨ ਤੋਂ ਬਗੈਰ ਬੰਦਾ ਮੁਸਲਮਾਨ ਮੁਸਲਮਾਨ ਨਹੀਂ ਅਖਵਾ ਸਕਦਾ।
ਹੂੰ ਹੂੰ ਆ ਜਾਓ ਜੀ ਜੀ।
ਅਸੀਂ ਪੰਜ ਕਕਾਰੀ ਵਰਦੀ ਧਾਰਨ ਕਰਨ ਤੋਂ ਬਿਨਾਂ ਗੁਰੂ ਦੇ ਸਿੱਖ ਨਹੀਂ ਅਖਵਾ ਸਕਦੇ।
ਹੂੰ
ਅਸੀਂ ਗੁਰੂ ਦੇ ਸਕੂਲ ਦੇ ਵਿੱਚ ਦਾਖਲਾ ਲਈਏ, ਦਾਖਲਾ ਲੈਣ ਦਾ ਪਹਿਲਾ ਕਨਸੈਪਟ ਜਿਹੜਾ ਉਹ ਖੰਡੇ ਬਾਟੇ ਦੀ ਪੌਲ ਛਕਣਾ, ਤੇ ਅਸੀਂ ਆਪਣਾ ਫਰਜ਼ ਸਮਝਦੇ ਹੋਏ ਖੰਡੇ ਬਾਟੇ ਦੀ ਪੌਲ ਛਕੀਏ।
ਹੂੰ ਆਹ ਤਸਵੀਰ ਸ਼ਾਇਦ ਬਹੁਤ ਜ਼ਰੂਰੀ ਹੈ, ਇੱਕ ਵਾਰੀ ਆਹ ਤਸਵੀਰ ਜ਼ਰੂਰ ਝਾਤੀ ਮਰਵਾ ਦਿਓ, ਕੈਮਰਾਮੈਨ ਨੂੰ ਕਵਾਂਗਾ। ਆਹ ਤਸਵੀਰ ਜਿਹੜੀ ਹੈ, ਐਸੀ ਖੂਬਸੂਰਤ ਤਸਵੀਰ ਜਿਹੜੀ ਦਿਖਾਉਣੀ ਸੰਗਤ ਵਾਸਤੇ ਬਹੁਤ ਜ਼ਰੂਰੀ ਹੈ, ਕਿਉਂਕਿ ਸਾਡੀ ਪਨੀਰੀ ਨੂੰ ਸੰਭਾਲਣਾ ਜਿਹੜਾ ਵਾ ਉਹ ਬਹੁਤ ਹੀ ਇੱਕ ਵਧੀਆ ਤਰੀਕਾ ਹੈ ਘਰ ਘਰ ਜਾ ਕੇ ਪ੍ਰਚਾਰ ਕਰਨ ਦਾ। ਭਾਈ ਦਿਲਬਾਗ ਸਿੰਘ ਜੀ ਵੀ ਆਏ ਨੇ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰ ਰਹੇ ਹਾਂ। ਇਹਨਾਂ ਨੇ ਬਹੁਤ ਪਹਿਲਾਂ ਵੀ ਬੜਾ ਵੱਡਾ ਮੋਰਚਾ ਮਾਰਿਆ ਸੀ ਤੇ ਆਪਾਂ ਉਹ ਤੁਸੀਂ ਵੀਡੀਓ ਦੇਖੀ ਹੋਊਗੀ ਜਿਹੜੀ ਲਗਭਗ ਮਿਲੀਅਨਸ ਲੋਕਾਂ ਨੇ ਉਹ ਵੀਡੀਓ ਦੇਖੀ ਸੀ। ਘਰ ਘਰ ਜਾ ਕੇ ਇਹਨਾਂ ਨੇ ਪ੍ਰਚਾਰ ਕੀਤਾ ਸੀ ਤੇ ਗੁਰੂ ਕੀ ਸਿੱਖੀ ਦੇ ਨਾਲ ਲੋਕਾਂ ਨੂੰ ਜੋੜਿਆ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਬਹੁਤ ਬਹੁਤ ਵਧਾਈਆਂ ਤੁਹਾਨੂੰ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਇੱਕ ਤਾਂ ਉਹ ਤੁਹਾਡੀ ਵੀਡੀਓ ਬਹੁਤ ਚੱਲੀ ਤੇ ਦੂਜਾ ਤੁਸੀਂ ਉਹ ਕਾਮਯਾਬ ਵੀ ਹੋਏ, ਸੈਂਕੜੇ ਪ੍ਰਾਣੀਆਂ ਨੇ ਉਦੋਂ Amrit ਵੀ ਛਕਿਆ।
ਗੁਰੂ ਸਾਹਿਬ ਦੀ ਕਿਰਪਾ ਜੀ ਉਹ ਸਾਰੀ, ਗੁਰੂ ਸਾਹਿਬ ਆਪ ਹੀ ਸੇਵਾ ਲੈਂਦਾ ਹੈ।
ਜੀ। ਹੂੰ
ਤੇ ਹੁਣ ਵੀ ਭਾਈ ਤਾਰੂ ਸਿੰਘ ਸੁਸਾਇਟੀ ਵੱਲੋਂ ਜੋ ਉਪਰਾਲਾ ਕੀਤਾ ਜਾ ਰਿਹਾ, ਇਹ ਵੀ ਇੱਕ ਸ਼ਲਾਘਾਯੋਗ ਉਪਰਾਲਾ ਵਾ ਵੀ ਚਲੋ ਆਪਣਾ ਫਰਜ਼ ਨਿਭਾਈ ਜਾਈਏ, ਲੋਕਾਂ ਨੂੰ ਜਗਾਈ ਜਾਈਏ ਵੀ ਭਾਈ ਉੱਠੋ, ਹਨਾ, ਗੁਰੂ ਵਾਲੇ ਬਣੋ।
ਹੂੰ ਹੂੰ ਹਾਂ, ਬਿਲਕੁਲ ਜੀ।
ਵੈਸੇ ਜੋ ਸਮੇਂ ਦੀ ਭਿਆਨਕ ਸਥਿਤੀ ਹੈ, ਉਹ ਇਹ ਗੱਲ ਕਹਿ ਰਹੀ ਵੀ ਸਾਨੂੰ ਘਰਾਂ ਜਾਣਾ ਹੀ ਪੈਣਾ।
ਹੂੰ ਬਿਲਕੁਲ।
ਵੈਸੇ ਅਜੀਬ ਵੀ ਲੱਗਦਾ ਕਈ ਵਾਰੀ ਵੀ ਯਾਰ ਏਡੀ ਵੱਡੀ ਦਾਤ ਗੁਰੂ ਨੇ ਪੰਜ ਸਿੰਘਾਂ ਨੂੰ ਸਿਰ ਲੈ ਕੇ ਦਿੱਤੀ ਹੋਵੇ ਤੇ ਜੇ ਅਸੀਂ ਘਰ ਘਰ ਜਾ ਕੇ Amrit ਛਕੋ ਤਾਂ ਅਜੀਬ ਲੱਗਦਾ ਹੈ, ਸਾਨੂੰ ਫੀਲ ਹੁੰਦਾ ਇਸ ਤਰ੍ਹਾਂ।
ਹਾਂ ਹਾਂ ਬਿਲਕੁਲ। ਹਾਂ
ਪਰ ਲੋਕ ਹੀ ਸੌਂ ਗਏ ਇੰਨੇ ਗੂੜੀ ਨੀਂਦ 'ਚ ਸੌਂ ਗਏ ਤੇ ਫਿਰ ਉਹ ਚੌਂਕੀਦਾਰ ਵਾਂਗੂ ਫਿਰ ਘਰੇ ਸਾਨੂੰ ਘਰੇ ਜਾ ਕੇ ਕਹਿਣਾ ਆਪਣੇ ਜਾਗਦੇ ਰਹੋ ਵਾਲੀ ਹੋਕਾ ਵੀ ਸਾਨੂੰ ਅਪਣਾਉਣਾ ਪੈਣਾ।
ਹਾਂ ਹਾਂ, ਸਾਨੂੰ ਵੰਗਾਰਨਾ ਜ਼ਰੂਰੀ ਹੈ।
ਉਹ ਸਾਡੀ ਵੀ ਪਰੰਪਰਾ ਸਾਡੇ 'ਚ
ਇਹ ਕਨਸੈਪਟ ਗੁਰੂ ਨਾਨਕ ਸਾਹਿਬ ਨੇ ਪਹਿਲਾਂ ਸ਼ੁਰੂ ਕਰਤਾ ਸੀ ਜੀ।
ਬਿਲਕੁਲ ਕੀਤਾ ਗੁਰੂ ਸਾਹਿਬ ਨੇ। ਵੀ ਗੁਰੂ ਸਾਹਿਬ ਨੇ ਵੇਖਿਆ ਵੀ ਜੇ ਉਹ ਨਹੀਂ ਤੇ ਫਿਰ ਉੱਠੇ ਉਹ ਘਰਾਂ 'ਚ, ਤੇ ਫਿਰ ਉਹ ਦੂਰ ਪ੍ਰਚਾਰ ਫੇਰੀਆਂ ਤੇ ਗਏ ਆ ਤੇ ਪ੍ਰਚਾਰ ਵੀ ਕੀਤਾ ਜਾ ਕੇ, ਜਗਾਇਆ ਵੀ ਆ।
ਹਾਂ ਹੂੰ ਅੱਛਾ, ਇਹ ਜਿਹੜੀ ਪਨੀਰੀ ਤੁਹਾਂ ਉਦੋਂ ਦੀ ਸੰਭਾਲੀ ਆ, ਇਹਨਾਂ ਵਿੱਚ ਕੋਈ ਬੁਲਾਰਾ ਹੈਗਾ ਜੀ ਚੰਗਾ ਬੋਲਣ ਵਾਲਾ? ਉਹਨਾਂ ਨਾਲ ਵੀ ਜ਼ਰੂਰ ਗੱਲ।
ਸਾਰੇ ਬੁਲਾਰੇ ਜਿਹਨੂੰ ਮਰਜ਼ੀ ਪੁੱਛੋ ਕੋਈ ਕਰੇ।
ਹਾਂ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ। ਪਹਿਲੇ ਆਪਣਾ ਨਾਮ ਦੱਸ ਦਿਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਗੁਰਲਾਲ ਸਿੰਘ ਹੈ ਜੀ।
Amrit ਛਕਣਾ ਕਿੰਨਾ ਕੁ ਜ਼ਰੂਰੀ ਹੈ?
Amrit ਛਕਣਾ ਬਹੁਤ ਜ਼ਰੂਰੀ, ਕਿਉਂਕਿ ਗੁਰੂ ਸਾਹਿਬ ਜੀ ਨੇ ਆਪਾਂ ਨੂੰ ਇਹ ਦਾਤ ਦਿੱਤੀ, ਬਖਸ਼ਿਸ਼ ਦਿੱਤੀ ਆ ਤੇ ਇਹਨੂੰ ਸੰਭਾਲਣਾ ਆਪਣੀ ਜ਼ਿੰਮੇਵਾਰੀ ਆ ਤੇ ਆਪਾਂ ਇਹਨੂੰ ਸੰਭਾਲ ਕੇ ਰੱਖਣਾ ਹੈ ਜੀ।
ਹੂੰ ਹੂੰ ਤੁਹਾਨੂੰ ਕਿੰਨਾ ਚਿਰ ਹੋ ਗਿਆ Amrit ਛਕਿਆ ਨੂੰ?
ਮੈਨੂੰ ਚਾਰ ਤੋਂ ਪੰਜ ਸਾਲ ਹੋ ਗਏ ਜੀ।
ਚਾਰ ਪੰਜ ਸਾਲ ਹੋ ਗਏ, ਮਤਲਬ ਛੋਟੀ ਉਮਰ 'ਚ ਹੀ ਤੁਸੀਂ ਛਕ ਲਿਆ।
ਹਾਂਜੀ ਹਾਂਜੀ ਹਾਂਜੀ, ਛੋਟੀ ਉਮਰ।
ਅੱਛਾ, Amrit ਛਕਣ ਤੋਂ ਬਾਅਦ ਕੋਈ ਮੁਸ਼ਕਲ ਤਾਂ ਨਹੀਂ ਆਈ ਤੁਹਾਨੂੰ?
ਨਾ ਜੀ, ਕੋਈ ਮੁਸ਼ਕਿਲ ਨਹੀਂ ਆਈ, ਸਗੋਂ ਜੀਵਨ ਹੋਰ ਵਧੀਆ ਹੋ ਗਿਆ ਉਹਦੇ ਨਾਲ।
ਜੀਵਨ ਹੋਰ ਵਧੀਆ ਹੋ ਗਿਆ।
ਹਾਂਜੀ ਹਾਂਜੀ।
ਕੋਈ ਤੁਹਾਡੀ ਪੜ੍ਹਾਈ ਦੇ ਵਿੱਚ ਦਿੱਕਤ ਆਈ ਹੋਵੇ ਜਾਂ ਤੁਹਾਨੂੰ ਨਿਤਨੇਮ ਦੇ ਵਿੱਚ ਸਮੇਂ ਕੋਈ ਦਿੱਕਤ ਆਈ ਹੋਵੇ?
ਨਾ ਜੀ ਨਾ, ਕੋਈ ਦਿੱਕਤ ਨਹੀਂ ਆਈ ਜੀ, ਸਗੋਂ ਉਹਦੇ ਨਾਲ ਹੋਰ ਵਧੀਆ ਹੋ ਗਿਆ ਜੀਵਨ।
ਹਾਂ, ਕੋਈ ਨੌਜਵਾਨਾਂ ਨੂੰ ਮੈਸੇਜ ਦੇਣਾ ਚਾਹੋਗੇ, ਸੁਨੇਹਾ ਦੇਣਾ ਚਾਹੋਗੇ?
ਇਸੇ ਦੇ ਇਹੋ ਸੁਨੇਹਾ ਦੇਣਾ ਚਾਹੁੰਦੇ ਆ ਕਿ ਸਾਰੇ ਗੁਰੂ ਵਾਲੇ ਬਣੋ, Amrit ਛਕੋ।
ਹਾਂ, ਬਹੁਤ ਸੋਹਣਾ। ਆ ਇੱਕ ਛੋਟਾ ਜਿਹਾ ਭਚੰਗੀ ਜੀ, ਦੇਖੋ ਬਹੁਤ ਸੋਹਣੀ ਤਸਵੀਰ ਹੈ ਤੇ ਮੇਰਾ ਖਿਆਲ ਹੈ ਜੇ ਹੱਥ ਵਿੱਚ ਤੀਰ ਫੜਾ ਦਿੱਤਾ ਜਾਵੇ ਤੇ ਲੱਗੂਗਾ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਉਹਨਾਂ ਦੀ ਬਿਲਕੁਲ ਕਹਿ ਦਈਏ ਆਪਾਂ ਵੀ ਜੇ ਬਚਪਨ ਉਹਨਾਂ ਦਾ ਦੇਖਣਾ ਹੋ ਗਿਆ ਤੇ ਇਸ ਤਰ੍ਹਾਂ ਦਾ ਹੋ ਗਿਆ ਜ਼ਰੂਰ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ।
ਖਾਲਸਾ ਵਾਹਿਗੁਰੂ।
ਨਾਂ ਕੀ ਤੁਹਾਡਾ? ਇੱਧਰ ਨੂੰ ਕੈਮਰੇ ਵੱਲ ਨੂੰ।
ਮਨਰਾਜ ਸਿੰਘ।
ਇਹ ਕੀ ਸੁਣਾਓਗੇ ਸਾਡੇ ਅੱਜ ਦਰਸ਼ਕਾਂ ਨੂੰ, ਕੀ ਕਹੋਗੇ?
ਅਹ ਸਾਰੇ ਗੁਰੂ ਵਾਲੇ ਬਣੋ ਤੇ ਨਾਲ Amrit ਛਕਣਾ ਚਾਹੀਦਾ ਸਾਰਿਆਂ ਨੂੰ।
Amrit ਛਕਣਾ ਚਾਹੀਦਾ। ਤੁਹਾਡਾ ਤੁਹਾਨੂੰ ਕਿੰਨਾ ਚਿਰ ਹੋ ਗਿਆ Amrit ਛਕੇ ਨੂੰ?
ਦੂਜਾ ਸਾਲ ਚੱਲਣ ਦਾ।
ਕੋਈ ਮੁਸ਼ਕਲ ਤਾਂ ਨਹੀਂ ਆਈ? ਅੱਛਾ ਅੱਛਾ, ਪੰਜਾਂ ਪਿਆਰਿਆਂ ਦੇ ਨਾਂ ਦਾ ਪਤਾ ਸੁਣਾ ਦਿਓ।
ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਸਾਹਿਬ ਸਿੰਘ ਜੀ, ਭਾਈ ਉਹ ਮੋਹਕਮ ਸਿੰਘ ਜੀ।
Very good. ਅੱਛਾ, ਨਾਲ ਬਹੁਤ ਸਾਰੇ ਨੌਜਵਾਨ ਨੇ, ਇਹ ਬਿਲਕੁਲ ਨਵੀਂ ਪਨੀਰੀ ਹੈ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਕੋਈ ਮੈਸੇਜ ਦੇਣਾ ਚਾਹੋਗੇ ਸੰਗਤ ਨੂੰ?
ਵੀ ਵੱਧ ਤੋਂ ਵੱਧ Amrit ਛਕਣ, ਗੁਰੂ ਵਾਲੇ ਬਣਨ।
ਹਾਂ, ਕੋਈ ਮੁਸ਼ਕਲਾਂ ਤਾਂ ਨਹੀਂ ਆ ਰਹੀਆਂ ਤੁਹਾਨੂੰ?
ਨਹੀਂ ਨਹੀਂ।
ਕੋਈ ਪੜ੍ਹਨ ਦੇ ਵਿੱਚ, ਕੋਈ ਕੇਸਾਂ ਸਾਂਭਣ ਦੇ ਵਿੱਚ ਜਾਂ ਦਸਤਾਰ ਸਜਾਉਣ ਵਿੱਚ?
ਨਹੀਂ ਨਹੀਂ, ਕੋਈ ਮੁਸ਼ਕਲ ਨਹੀਂ ਹੁੰਦੀ।
ਬਾਬਾ ਜੀ ਪੂਰੀ ਮਦਦ ਕਰਦੇ ਆ ਦਸਤਾਰ ਦੀ ਲੋੜ ਪਵੇ ਜਾਂ ਹੋਰ ਕੁਛ?
ਹਾਂਜੀ ਹਾਂਜੀ, ਬਹੁਤ ਕਰਦੇ ਨੇ।
ਜੀ।
ਹਾਂਜੀ।
ਗੁਰਬਾਣੀ ਕਿੰਨੀ ਕੁ ਆਉਂਦੀ ਹੈ?
ਪੰਜ ਪਾਠ ਆਉਂਦੇ ਆ।
ਪੰਜ ਪਾਠ ਆਉਂਦੇ ਆ।
ਹਾਂਜੀ।
ਹਾਂਜੀ ਹਾਂਜੀ। ਬੇਟਾ ਤੁਹਾਡਾ ਕੀ ਨਾਂ ਹੈ?
ਮੇਰਾ ਹਰਮਨ ਸਿੰਘ।
ਹਰਮਨ ਸਿੰਘ।
ਹਾਂਜੀ।
ਵਿਸਾਖੀ ਵਾਲੇ ਦਿਨ ਗੁਰੂ ਸਾਹਿਬ ਨੇ ਅੰਮ੍ਰਿਤਪਾਨ ਕਰਵਾਇਆ ਸੀ, ਹਨਾ?
ਹਾਂਜੀ।
ਜਿਹੜਾ ਗੁਰੂ ਸਾਹਿਬ ਦਾ ਆਪਣਾ ਕਨਸੈਪਟ ਸੀ, ਆਪ ਕਿੱਦਾਂ ਅੰਮ੍ਰਿਤ ਦੀ ਦਾਤ ਲਈ ਮੰਗੀ ਉਹਨਾਂ ਨੇ? ਕਹਿੰਦੇ ਨਾ ਵੀ ਉਹ ਦੂਜੇ ਸਿੰਘ ਕਹਿੰਦੇ ਵੀ ਅਸੀਂ ਸਿਰ ਦੇ ਕਲੇ, ਗੁਰੂ ਸਾਹਿਬ ਨੇ ਕਿਸ ਤਰ੍ਹਾਂ ਮੰਗੀ ਸੀ?
ਗੁਰੂ ਸਾਹਿਬ ਜੀ ਨੇ ਕਿਹਾ ਸੀ ਕਿ ਸਮਾਂ ਆਉਣ 'ਤੇ ਮੈਂ ਆਪਣਾ ਪਰਿਵਾਰ ਵਾਰ ਦਿਆਂਗਾ।
ਹੂੰ
ਤੁਸੀਂ ਮੈਨੂੰ ਪੰਜ ਸਿਰ ਦਿੱਤੇ ਤੇ ਮੈਂ ਸਮਾਂ ਤੇ ਆਪਣਾ ਸਾਰਾ ਪਰਿਵਾਰ ਵਾਰ ਦਿਆਂਗਾ।
ਜੀ। ਉਹ ਤਰੀਕ ਦਾ ਪਤਾ ਯਾਦ ਉਹ ਤਰੀਕ ਕਿਹੜੀ ਸੀ?
ਸੋਲਾਂ ਸੌ ਨੜਿਨਵੇਂ ਸੀ।
ਅੱਛਾ, ਸੋਲਾਂ ਸੌ ਨੜਿਨਵੇਂ ਵਸੀ ਤੇਰਾਂ ਅਪ੍ਰੈਲ।
ਹਾਂਜੀ। ਤੇਰਾਂ ਅਪ੍ਰੈਲ। ਹਾਂਜੀ।
ਸੋ ਇਹ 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 ਨੌਜਵਾਨ ਜਿਹੜੇ ਆ ਬਹੁਤ ਜ਼ਰੂਰੀ ਆ ਸਿੱਖੀ ਵਾਸਤੇ। ਇਹ ਨੌਜਵਾਨਾਂ ਨੇ ਇੱਕ ਉਪਰਾਲਾ ਕੀਤਾ, ਘਰ ਘਰ ਜਾ ਕੇ ਉਪਰਾਲਾ ਹੋ ਰਿਹਾ ਕਿ ਗੁਰੂ ਸਾਹਿਬ ਦਾ ਸੁਨੇਹਾ ਜਿਹੜਾ ਪ੍ਰਚਾਰ ਫੇਰੀਆਂ ਜਿਹੜੀਆਂ ਗੁਰੂ ਨਾਨਕ ਸਾਹਿਬ ਨੇ ਕਦੇ ਸ਼ੁਰੂ ਕੀਤੀਆਂ ਸੀ, ਉਹ ਤਾਂ ਦੇਸ਼ਾਂ ਵਿਦੇਸ਼ਾਂ ਤੱਕ ਪਹੁੰਚ ਗਏ, ਤੇ ਅਸੀਂ ਤਾਂ ਯਾਰ ਪਿੰਡਾਂ ਦੇ ਵਿੱਚ ਤੇ ਜਾ ਹੀ ਸਕਦੇ ਹਾਂ ਘੱਟੋ ਘੱਟ। ਚਲੋ ਹੁਣ ਸਾਡੇ ਕੋਲ ਜ਼ਿਆਦਾ ਸਮਾਂ ਜਿਹੜਾ ਉਹ ਨਹੀਂ ਹੁੰਦਾ ਸਾਰਿਆਂ ਕੋਲ, ਕਿਉਂਕਿ ਹਰ ਇੱਕ ਬੰਦਾ ਮਹਿੰਗਾਈ ਦੇ ਯੁੱਗ ਵਿੱਚ ਆਪਣੇ ਕੰਮਾਂ ਕਾਰਾਂ ਦੇ ਵਿੱਚ ਲੱਗਿਆ ਹੋਇਆ, ਪਰ ਇੰਨਾ ਕੁ ਤੇ ਅਸੀਂ ਕਰ ਹੀ ਸਕਦੇ ਹਾਂ ਪਿੰਡਾਂ ਦੇ ਵਿੱਚ ਜਾ ਕੇ ਜੇ ਗੁਰੂ ਸਾਹਿਬ ਦਾ ਉਹ ਸੁਨੇਹਾ ਜਿਹੜਾ ਵਾ ਘਰ ਘਰ ਪਹੁੰਚਾ ਦਈਏ ਤੇ ਸ਼ਾਇਦ ਜਿਹੜਾ ਧਰਮ ਪਰਿਵਰਤਨ ਹੋ ਰਿਹਾ ਉਹ ਕਦੇ ਵੀ ਨਾ ਹੋਵੇ। ਸਾਨੂੰ ਇਹਨਾਂ ਚੀਜ਼ਾਂ ਦੀ ਲੋੜ ਪਵੇ ਹੀ ਕਿਉਂ? ਕਿਉਂਕਿ ਸਾਡੇ ਗੁਰੂ ਸਾਹਿਬ ਨੇ ਤਾਂ ਬਹੁਤ ਵੱਡਾ ਸਾਨੂੰ ਇਤਿਹਾਸ ਦਿੱਤਾ, ਬਹੁਤ ਵੱਡੀ ਸਾਨੂੰ ਗਿਆਨ ਦਾ ਸਾਗਰ ਧੰਨ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੋੜਿਆ। ਸੋ ਅੱਜ ਦੀ ਵੀਡੀਓ ਜਿਹੜੀ ਆ ਇਹ ਤੁਹਾਨੂੰ ਕਿਵੇਂ ਦੀ ਲੱਗੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਜਿਹੜੇ ਦੂਜੇ ਪ੍ਰਚਾਰਕ ਨੇ ਉਹਨਾਂ ਨੂੰ ਵੀ ਇਸ ਕਨਸੈਪਟ ਬਾਰੇ ਜਾਣਕਾਰੀ ਮਿਲ ਜਾਵੇ ਤੇ ਉਹ ਵੀ ਘਰ ਘਰ ਜਾ ਕੇ, ਸ਼੍ਰੋਮਣੀ ਕਮੇਟੀ ਨੂੰ ਵੀ ਚਾਹੀਦਾ ਕਿ ਇਸ ਤਰ੍ਹਾਂ ਦੇ ਉਪਰਾਲੇ ਜਿਹੜੇ ਆ ਉਹ ਕਰੇ, ਘਰ ਘਰ ਜਾ ਕੇ ਜਿਹੜੇ ਆ ਉਹ ਗੁਰੂ ਸਾਹਿਬ ਦਾ ਸੁਨੇਹਾ ਪਹੁੰਚਾਇਆ ਜਾਵੇ ਤਾਂ ਜੋ ਵੱਧ ਤੋਂ ਵੱਧ ਪ੍ਰਾਣੀ ਜਿਹੜੇ ਆ ਗੁਰੂ ਵਾਲੇ ਬਣ ਸਕਣ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਵੇਖਦੇ ਰਹੋ Surkhab Tv. ਧੰਨਵਾਦ।